ਮੇਰਾ ਨਾਮ ਬਲਦੇਵ ਹੈ ਜੀ।
ਪਿੰਡ?
ਪਿੰਡ ਮੂਸੇ ਵਾਲਾ ਜੀ, ਪੰਜੇ ਦੇ ਨਾਲ ਹੈ ਜੀ। ਬਸ ਐਵੇਂ ਹੀ ਆਇਆ ਜੀ, ਘਰੋਂ ਲੜਿਆ ਹੋਇਆ ਜੀ ਕੱਲ ਪਰਸੋਂ ਦਾ।
ਲੋਕਾਂ ਦੀ ਭੀੜ ਵਿੱਚ ਜ਼ਮੀਨ ਤੇ ਬੈਠਾ ਹੰਝੂ ਵਹਾ ਰਿਹਾ ਇਹ ਨੌਜਵਾਨ ਕੋਈ ਜ਼ਰੂਰਤਮੰਦ ਜਾਂ ਮਜਬੂਰ ਸ਼ਖਸ ਨਹੀਂ ਹੈ, ਬਲਕਿ ਇਹ ਚੋਰ ਹੈ ਜੋ ਕਿ jalalabad ਦੇ ਭਰੇ ਬਾਜ਼ਾਰ ਦੇ ਵਿੱਚੋਂ ਸਕੂਟੀ ਚੋਰੀ ਕਰਕੇ ਫਰਾਰ ਹੋਣ ਲੱਗਾ ਸੀ, ਲੇਕਿਨ ਲੋਕਾਂ ਦੀ ਚੁਸਤੀ ਦਰੁਸਤੀ ਦੇ ਨਾਲ ਦਬੋਚਿਆ ਗਿਆ, ਜਿਸ ਤੋਂ ਬਾਅਦ ਲੋਕਾਂ ਨੇ ਇਸ ਦੀ ਛਿੱਤਰਪਰੇਡ ਕੀਤੀ। ਸਥਾਨਕ ਲੋਕਾਂ ਦੀ ਪੁੱਛ ਪੜਤਾਲ ਦੇ ਵਿੱਚ ਚੋਰ ਰੋ ਰੋ ਕੇ ਚੋਰੀ ਕਰਨ ਦੀ ਮਜਬੂਰੀ ਦੱਸਦਾ ਨਜ਼ਰ ਆਇਆ। ਚੋਰ ਦਾ ਕਹਿਣਾ ਸੀ ਕਿ ਉਸ ਦਾ ਨਾਮ ਬਲਦੇਵ ਹੈ ਤੇ ਉਹ ਮੂਸਾ ਪਿੰਡ ਦਾ ਰਹਿਣ ਵਾਲਾ ਹੈ। ਉਹ ਨਸ਼ੇ ਦਾ ਆਦੀ ਹੈ। ਘਰ ਪਰਿਵਾਰ ਵਾਲੇ ਉਸ ਨੂੰ ਘਰ ਦਾਖਲ ਨਹੀਂ ਹੋਣ ਦਿੰਦੇ ਤੇ ਨਸ਼ੇ ਦੀ ਪੂਰਤੀ ਲਈ ਉਹ ਚੋਰੀਆਂ ਕਰਦਾ ਫਿਰਦਾ ਹੈ।
ਮੇਰਾ ਨਾਮ ਬਲਦੇਵ ਹੈ ਜੀ।
ਪਿੰਡ?
ਪਿੰਡ ਮੂਸੇ ਵਾਲਾ ਜੀ, ਪੰਜੇ ਦੇ ਨਾਲ ਹੈ ਜੀ। ਬਸ ਐਵੇਂ ਹੀ ਆਇਆ ਜੀ, ਘਰੋਂ ਲੜਿਆ ਹੋਇਆ ਜੀ ਕੱਲ ਪਰਸੋਂ ਦਾ, ਵੜਨ ਹੀ ਨਹੀਂ ਦਿੰਦੇ ਘਰੇ, ਸਿੱਧੀ ਤੁਹਾਨੂੰ ਦੱਸਾਂ ਜੀ। ਸੇਵਾ ਮੈਂ ਆਹ ਸਕੂਟਰੀ ਤੇ ਚੱਕ ਬੈਠਾ ਜੀ, ਚੋਰੀ ਕਰਨ ਲੱਗਾ ਜੀ, ਕੀਤੀ ਕੋਈ ਨਹੀਂ ਜੀ, ਕਰਨ ਲੱਗਾ ਸੀ ਵੀ ਚੱਕ ਲਈ ਸਕੂਟਰੀ।
ਤੇਰੇ ਨਾਲ ਹੋਰ ਕਿੰਨੇ ਜਾਣੇ ਨੇ?
ਉੱਤੋਂ ਹੀ ਫੜਾ ਗਿਆ ਜੀ। ਮੈਂ ਚੋਰ ਆਪੇ ਹੀ ਚੋਰ ਆ ਜੀ, ਬਸ ਚੁੱਕਣ ਲੱਗਾ ਸਕੂਟਰੀ ਤੇ ਬਸ ਫੜਾ ਗਿਆ। ਨਸ਼ਾ ਦੀ ਗੋਲੀਆਂ ਗੋਲੀਆਂ ਪ੍ਰੈਗਾ ਪ੍ਰੂਗਾ ਸਾਰਾ ਕੁਝ ਖਾ ਲੈਣਾ ਜੀ।
ਉੱਥੇ ਲੋਕਾਂ ਨੇ ਚੋਰ ਨੂੰ ਪੁਲਿਸ ਹਵਾਲੇ ਕਰ ਪ੍ਰਸ਼ਾਸਨ ਨੂੰ ਅਜਿਹੇ ਮੁਲਜ਼ਮਾਂ ਤੇ ਨਕੇਲ ਕੱਸਣ ਦੀ ਅਪੀਲ ਕੀਤੀ ਹੈ।
ਇੱਥੋਂ ਆਪਣੇ ਆਹ ਦੁਕਾਨ ਪਾਰਕ ਦੇ ਨਾਲੋਂ ਇੱਕ ਵੀਰ ਦੀ ਐਕਟਿਵਾ ਚੱਕੀ। ਅਸੀਂ ਇੱਥੋਂ ਪਰਲੀ ਸਾਈਡ ਆ ਰਹੇ ਸੀਗੇ ਕਾਫੀ ਵੀਰ। ਜਿਵੇਂ ਇਹਨੇ ਆਵਾਜ਼ ਦਿੱਤੀ, ਅਸੀਂ ਮਗਰ ਲਾਤੀ। ਇਹਦੇ ਮਗਰ ਅੱਗੇ ਜਾ ਕੇ ਆਪਣੇ ਦਫ਼ਤਰ ਦੇ ਕੋਲੇ ਬਾਹਰ ਉੱਥੇ ਐਕਟਿਵਾ ਦੇ ਵਿੱਚ ਵੱਜਣ ਲੱਗਿਆ ਤੇ ਇਹਨੂੰ ਛੱਡ ਕੇ ਭੱਜ ਗਿਆ। ਆਮ ਹੀ ਦੋ ਤਿੰਨ ਘਰਾਂ ਦੇ ਵਿੱਚ ਵੜਿਆ, ਉੱਥੋਂ ਫੜ ਕੇ ਲਿਆਂਦਾ ਇਹਨੂੰ। ਦੇਖੋ, ਦਿਨ ਪਰ ਦਿਨ ਚੋਰੀਆਂ ਵੱਧਦੀਆਂ ਜਾਂਦੀਆਂ ਸ਼ਰੇਆਮ, ਤੇ ਐਕਟਿਵਾ ਲੈ ਕੇ ਦੇਖ, ਲੱਖ ਰੁਪਏ ਦੀ ਐਕਟਿਵਾ ਇਹਨਾਂ ਨੇ 10,000 ਦੇ ਵੇਚ ਕੇ ਕੰਮ ਨਿਬੇੜ ਦੇਣਾ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ, ਇਹੋ ਜਿਹੇ ਬੰਦਿਆਂ ਨੂੰ ਵੱਧ ਤੋਂ ਵੱਧ ਨਕੇਲ ਪਾਓ, ਜਿੰਨਾ ਹੋ ਸਕਦਾ ਇਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ। ਐਕਟਿਵਾ ਇਸੇ ਦੁਕਾਨ ਤੋਂ ਬਾਹਰੋਂ ਚੱਕੀ ਸੀ, ਆਪਣੇ ਅਬੇਦੀ ਪੈਸਟੀਸਾਈਡ ਦੀ ਦੁਕਾਨ ਹੈ।
ਤੈਨੂੰ ਫੜਿਆ ਕਿੱਥੇ?
ਪਾਰਕ ਦੇ ਨਾਲ।
ਫੜਿਆ ਕਿੱਥੋਂ ਆ?
ਫੜਿਆ ਇਹਨੂੰ ਆਪਾਂ ਉਹ ਕਿਹੜਾ, ਹਾਂ, ਪਲਾਟ ਦੇ ਵਿੱਚ ਉੱਥੋਂ ਕੰਧ ਟੱਪ ਗਿਆ ਸੀ।
ਅੱਛਾ, ਉੱਥੋਂ ਫੜਿਆ।
ਆਪਣੇ ਉੱਤੇ ਪਾਰਕ ਦੇ ਕੋਲੇ ਦਫ਼ਤਰ, ਆਪਣੇ ਦੇ ਦਫ਼ਤਰ ਦੇ ਬਾਹਰ ਐਕਟਿਵਾ ਛੱਡ ਕੇ ਭੱਜ। ਕਿਸੇ ਨੇ ਵੀਰ ਨੇ ਰੌਲਾ ਪਾਇਆ ਜਦੋਂ ਚੋਰੀ ਹੋ ਗਈ ਬਾਈ ਦੀ ਐਕਟਿਵਾ, ਤਾਂ ਅਸੀਂ ਸਾਰੇ ਵੀਰ ਮਗਰ ਲੱਗ ਗਏ। ਜਿਵੇਂ ਜਿਵੇਂ ਮਗਰ ਭੱਜੇ ਆ, ਅੱਗੋਂ ਵੀਰ ਰਲਦੇ ਗਏ। ਹਿੰਮਤ ਆ ਭਰਾਵਾਂ ਦੀ ਜਿਨ੍ਹਾਂ ਨੇ ਇਹਨੂੰ ਜਾ ਕੇ ਉੱਥੋਂ ਫੜ ਲਿਆ।
ਫੜ ਲਿਆ।